ਸੋ ਪਿਆਰਿਓ, ਕਹਿੰਦੇ ਨੇ ਕਿ ਉਹ ਭਾਗਾਂ ਵਾਲੇ ਹੁੰਦੇ ਨੇ ਜੋ ਆਪਣੇ ਗੁਰੂ ਦੇ ਚਰਨਾਂ ਵਿੱਚ ਪਰਲੋਕ ਸਿਧਾਰ ਜਾਂਦੇ ਨੇ। ਸੋ ਲਿਖਿਆ ਹੈ ਕਿ ਮਰਦਾਨਾ ਜੀ ਦੀ ਉਮਰ 76 ਸਾਲ ਦੀ ਹੋ ਚੁੱਕੀ ਸੀ ਅਤੇ ਉਹ ਬਿਮਾਰ ਪੈ ਗਏ ਅਤੇ ਫਿਰ ਇੰਨੇ ਕਮਜ਼ੋਰ ਹੋ ਗਏ ਕਿ ਉਹਨਾਂ ਦੇ ਬਚਣ ਦੀ ਕੋਈ ਉਮੀਦ ਨਾ ਰਹੀ। ਸੋ ਮਰਦਾਨਾ ਜੀ ਦਾ ਜਨਮ ਮੁਸਲਿਮ ਪਰਿਵਾਰ ਵਿੱਚ ਹੋਇਆ ਸੀ। ਸੋ ਇਸ ਲਈ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪੁੱਛਿਆ, ਮਰਦਾਨੇ, ਕਿ ਤੇਰੇ ਮ੍ਰਿਤਕ ਸਰੀਰ ਨੂੰ ਕਿਸ ਤਰ੍ਹਾਂ ਟਿਕਾਣੇ ਲਾਉਣਾ ਹੈ? ਸੋ ਮਰਦਾਨਾ ਜੀ ਨੇ ਕਿਹਾ ਕਿ ਗੁਰੂ ਜੀ, ਜਿਸ ਤਰ੍ਹਾਂ ਤੁਸੀਂ ਠੀਕ ਸਮਝੋ, ਉਸੇ ਤਰ੍ਹਾਂ ਸਰੀਰ ਨੂੰ ਬਿੱਲੇ ਲਾ ਦੇਣਾ। ਫਿਰ ਧੰਨ ਧੰਨ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪੁੱਛਿਆ, ਜੇ ਮਰਦਾਨੇ ਤੂੰ ਕਹੇ ਤਾਂ ਤੇਰਾ ਮਕਬਰਾ ਬਣਾ ਦਈਏ, ਨਾਲੇ ਤੇਰੀ ਸਾਰੇ ਸੰਸਾਰ ਵਿੱਚ ਸੋਭਾ ਹੋ ਜਾਵੇਗੀ। ਸੋ ਮਰਦਾਨੇ ਨੇ ਹੱਥ ਜੋੜ ਕੇ ਬਹੁਤ ਸੋਹਣਾ ਉੱਤਰ ਦਿੱਤਾ ਕਿ ਜਦ ਮੇਰੇ ਸਤਿਗੁਰੂ ਮੇਰੀ ਰੂਹ ਨੂੰ ਸਰੀਰ ਦੀ ਕਬਰ ਚੋਂ ਆਜ਼ਾਦ ਕਰ ਰਹੇ ਹਨ, ਤਾਂ ਫਿਰ ਮੇਰੇ ਸਰੀਰ ਨੂੰ ਕਿਉਂ ਪੱਥਰ ਦੇ ਮਕਬਰੇ ਵਿੱਚ ਕੈਦ ਕਰਨਾ ਚਾਹੁੰਦੇ ਹਨ? ਸੋ ਅਗਲੇ ਦਿਨ ਮਰਦਾਨਾ ਜੀ ਪਰਲੋਕ ਸਿਧਾਰ ਗਏ। ਸੋ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਮਰਦਾਨਾ ਜੀ ਦੇ ਸਰੀਰ ਨੂੰ ਰਾਵੀ ਵਿੱਚ ਜਲ ਪ੍ਰਵਾਹ ਕਰ ਦਿੱਤਾ। ਸੋ ਪਿਆਰਿਓ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਿਆਰੇ ਰਬਾਬੀ ਦੇ ਜੀਵਨ ਦਾ ਅੰਤ ਇੰਜ ਹੋਇਆ। ਸੋ ਪਿਆਰਿਓ, ਜੇ ਦਾਸ ਕਮਲ ਦੀਆਂ ਲਾਈਨਾਂ ਚੰਗੀਆਂ ਲੱਗੀਆਂ ਤਾਂ ਲਾਈਕ, ਕਮੈਂਟ ਕਰਕੇ ਜ਼ਰੂਰ ਦੱਸਣਾ।